ਨਾ ਭਾਜੀ ਦੀਪਕ ਦੀਪ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਇਨਾਮ ਨਿਕਲਿਆ ਕਿੰਨੇ ਦੀ ਲਾਟਰੀ ਖਰੀਦੀ ਸੀ ਕਿੰਨਾ ਨਿਕਲਿਆ ਨਾ ਇਹ ਭਾਜੀ 100 ਰੁਪਏ ਦੀ ਖਰੀਦੀ ਸੀ ਤੇ 15 ਲੱਖ ਨਿਕਲਿਆ ਜੀ ਠੀਕ ਹੈ ਤੇ ਕਦੋਂ ਬਾਰੇ ਸੀ ਲਾਟਰੀ ਇਹ 2 ਸਾਲ ਹੋ ਗਏ ਪਾਉਂਦੇ ਜੀ ਕਦੀ ਕਿਦਾਈ ਪਾਈ ਦੀ ਲੈਣ ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਜੀ ਜਦੋਂ ਅੱਜ ਸੁਣ ਲਈ ਮਾਲਕ ਨੇ ਫਿਰ ਕਿੰਨਾ ਲੱਗਾ ਬਹੁਤ ਵਧੀਆ ਜੀ ਬਹੁਤ ਵਧੀਆ ਫਿਰ ਇਸ ਪੈਸੇ ਨੂੰ ਕਿੱਥੇ ਖਰਚਣਾ ਪੈਸੇ ਭਾਜੀ ਖਰਚਾਂਗੇ ਜਰੂਰ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ ਪੈਸੇ ਹੁੰਦੇ ਖਰਚਣਾ ਤੇ ਇਹ ਖਰਚਾਂਗੇ ਦੁਬਾਰਾ ਫਿਰ ਮਾਲਕ ਬ ਇਹ ਖਰਚਾ ਅੰਗਣਾ ਤੋਂ ਫਿਰ ਦੇਨੇ ਨਹੀਂ ਹੈ ਤੇ ਬਸ ਇਹ ਖਰਚ ਦੇਨੇ ਟਾਈਮ ਨਾਲ ਹੀ ਬੱਚਿਆ ਫਿਰ ਅੱਜ ਦਾ ਦਿਨ ਕਿਦਾਂ ਲੰਘੂਗਾ ਵਧੀਆ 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 ਬਹੁਤ ਵਧੀਆ ਬਸ ਚੱਲੇ ਆ ਹੁਣ ਘਰ ਘਰ ਦੇਨ ਜਾ ਕੇ ਦੱਸਦੇ ਆ ਵਧੀਆ ਬਸ ਅੱਛਾ ਇਹ ਘਰ ਦੇਨ ਨੂੰ ਦੱਸਿਆ ਨਹੀਂ ਦੱਸਿਆ ਇਹ ਤੁਹਾਡਾ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ ਤੇ ਇਦਾਂ ਫਿਰ ਇਦਾਂ ਅਗਰਾਂ ਝੂਠ ਮਾਰਨਦੇ ਇਹਨਾਂ ਨਾ ਤਾਂ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ ਲਾਟਰੀ ਦੇ ਟਿਕਟ ਉਹ ਖਾ ਦਿਓ ਕੋਈ ਲੈਓ ਜੀ ਦਿਓ ਜੀ ਦਿਓ ਟਿਕਟ ਦਿਓ ਜੀ ਲਓ ਜੀ ਲਓ ਜੀ ਐ ਲੱਗਿਆ ਪੜੀ ਨੂੰ ਪਤਾ ਲੱਗਿਆ ਹੋਇਆ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਰਿਐਕਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਰਿਐਕਸ਼ਨ ਹੀ ਐ ਮੇਰਾ ਭਰਾ ਦੋਸਤ ਹੈ ਮੈਨੂੰ ਫੋਨ ਕੀਤਾ ਮੈਂ ਕਨਫਰਮ ਕਰ 99% ਮੈਂ ਕਨਫਰਮ ਹੈ 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ ਸਟਾਲ ਤੇ ਗੋਜੇ ਸਟਾਲ ਤੇ ਨਹੀਂ ਕੱਲ ਕਨਫਰਮ ਹੋਇਆ ਅੱਜ ਪੁੱਜੇ ਸਟਾਲ ਤੇ ਹਾਂਜੀ ਹਾਂਜੀ ਆਹ ਪਾਜੀ ਲੱਗਿਆ ਬਸ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਜੋ ਵੀ ਹੈ ਮਾਲਕ ਨੇ ਜੋ ਕੀਤਾ ਪਹਿਲਾ ਬੋਨ ਤੁਹਾਨੂੰ ਕੀਤਾ ਹੈ ਹਾਂਜੀ ਹਾਂਜੀ ਜਰੂਰ ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕੋਈ ਨਹੀਂ ਸਵੇਰੇ ਵੇਹਣੇ ਜਾ ਕੇ ਬਸ ਵਧੀਆ ਜੋ ਮਾਲਕ ਨੇ ਪਾਲਣੀਆਂ ਹਡੀਆਂ ਚਲਦੀਆਂ ਨਹੀਂਂਦੀਆਂ ਇਦਾਂ ਹੀ ਚਲਦੀਆਂ ਨਹੀਂ ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ ਆਓ ਭਾਜੀ ਤੇ ਹਾਂਜੀ ਬਹੁਤ ਖੁਸ਼ੀ ਵਾਲਾ ਕਾਲ ਹੈ ਜੀ ਉਹਨਾਂ ਜੀ ਪਰਮਾਤਮਾ ਨੇ ਮਿਹਰ ਕੀਤੀ ਹੈ ਇਸ ਪਰ ਆਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਨਾਮ 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ 100 ਪਹਿਲੋਂ 9283 ਨੂੰ ਵੀ ਹੱਟ 10 ਲੱਖ ਦਾ ਨਿਕਲਿਆ ਥੋੜੇ ਦਿਨ ਪਹਿਲੇ ਹੀ ਇਹ ਕੋਈ 10 ਲੱਖ ਦਾ ਨਿਕਲੇ ਸੀ ਨਾਮ ਸਾਡੇ ਕੋਲ ਉਸ ਤੋਂ ਪਹਿਲੇ ਹਟਾ 1 ਮਹੀਨਾ 2 ਮਹੀਨਾ ਪਹਿਲੇ 1 ਕਰੋੜ ਦਾ ਵੀ ਨਾਮ ਸਾਡੇ ਕੋਲ ਨਿਕਲਿਆ ਸੀਗਾ ਤੇ ਕਾਫੀ ਨਾਮ ਨਿਕਲ ਚੁੱਕੇ ਆ ਹੁਣ ਮੈਂ ਇਹੋ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਆ ਪੰਜਾਬ ਸਰਕਾਰ ਨੇ ਲੋੜੀ ਬੰਪਰ 500 ਰੁਪਏ ਟਿਕਟ ਆ ਇਹ 10 ਕਰੋੜ ਦਾ ਨਾਮ ਆ ਟਿਕਟ 500 ਵਾਲੀ ਪਾਓ ਤੇ ਜੇ ਲੱਖਵਾ ਤੁਸੀਂ ਕਰੋੜਾ ਪਤੀ ਬਣੋ ਬੜੀ ਚਰਚਾ ਲੱਗੇ ਜੀ ਵੀ ਸੰਜੀ ਲਾਟਰੀ ਇਸ ਤਰ੍ਹਾਂ ਹਸਤਾਲ ਹੈਗਾ ਉਹ ਲਕੀਅ ਵਾਲੋਕਾਂ ਵਾਸਤੇ ਬਿਲਕੁਲ ਠੀਕ ਹੈ ਗੱਲ ਹੈ ਜੀ ਸਹੀ ਗੱਲ ਹੈ ਬਿਲਕੁਲ ਸਹੀ ਹੈ ਲੋਕਾਂ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਅਪੀਲ ਕਰਦੇ ਆ ਵੇਖੋ ਜੀ ਕਿਸਮਤ ਜਮਾ ਨਹੀਂ ਹੈ ਕਿਸਮਤ ਇਸ ਤੋਂ ਵਧੀਆ ਇਸ ਤੋਂ ਵਧੀਆ ਕਿਸੇ ਨੂੰ ਇਮਾਨਦਾਰ ਤਰੀਕਾ ਹੋਰ ਕੋਈ ਨਹੀਂ ਆ 500 ਰੁਪਏ ਜਾਂ 100 ਰੁਪਏ 200 ਰੁਪਏ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ ਕਿਉਂਕਿ ਇਹ ਜੂਆ ਤੇ ਹੈ ਨਹੀਂ ਆ ਠੀਕ ਹੈ ਜੀ